ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸ਼ਹਿਰ ਵਿੱਚ ਰਹਿਣ ਵਾਲੇ ਤੇ ਸ਼ਹਿਰ ਦੇ ਨੇੜੇ ਤੇੜੇ ਰਹਿਣ ਵਾਲੇ ਵਾਸੀਆਂ ਨੂੰ ਇਹ ਜਾਣਕਾਰੀ ਦੇਣਾ ਚਾਹੁੰਦਾ ਕਿ ਸ਼ਹਿਰ ਦੇ ਵਿੱਚ ਪਿਛਲੇ ਦਿਨਾਂ ਤੋਂ ਕਾਫੀ ਸਨੈਚਿੰਗ ਦੀਆਂ ਤੇ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਨੇ। ਸੋ ਅਸੀਂ ਸਾਰੇ ਰਲ ਮਿਲ ਕੇ ਅਗਰ ਇੱਥੇ ਹੱਲਾ ਬੋਲਾਂਗੇ ਤੇ ਅਸੀਂ ਬਹੁਤ ਜਲਦ ਇਹਨਾਂ ਨੂੰ ਕਾਬੂ ਕਰ ਸਕਦੇ ਹਾਂ। ਮੇਰੀ ਬੇਨਤੀ ਹੈ ਸਾਰੇ ਪਬਲਿਕ ਨੂੰ ਕਿ ਜਿਹੜੇ ਵੀ ਵਿਅਕਤੀ ਮੋਟਰਸਾਈਕਲ ਤੇ ਮੂੰਹ ਬੰਨ੍ਹ ਕੇ ਘੁੰਮਦੇ ਤੁਹਾਡੇ ਇਲਾਕੇ ਦੇ ਵਿੱਚ, ਸਪੈਸ਼ਲੀ ਕੋਈ ਤੇਲ ਪਵਾਉਣ ਆਉਂਦਾ ਮੂੰਹ ਬੰਨ੍ਹ ਕੇ ਜਾਂ ਕਿਸੇ ਦੁਕਾਨ ਤੇ ਆਉਂਦਾ ਆ, ਤੇ ਉਹਨਾਂ ਨੂੰ ਅਗਰ ਤਾਂ ਮੈਡੀਕਲ ਉਹਨਾਂ ਕੋਲ ਡਾਕਟਰ ਦਾ ਲਿਖਿਆ ਕੁਝ ਹੈ ਤੇ ਮੂੰਹ ਬੰਨਣ ਦੀ ਆਗਿਆ ਹੈ, ਨਹੀਂ ਤਾਂ ਬਿਨਾਂ ਮਤਲਬ ਤੋਂ ਤਿੰਨ ਤਿੰਨ ਬੰਦੇ ਜਿਹੜੇ ਆ ਮੋਟਰਸਾਈਕਲ ਤੇ ਸਵਾਰ ਹੋ ਜਾਂਦੇ ਆ ਤੇ ਮੂੰਹ ਬੰਨੇ ਹੁੰਦੇ ਤਿੰਨਾਂ ਦੇ ਜਾਂ ਦੋ ਦੇ, ਉਹ ਸਾਰੇ ਸ਼ੱਕੀ ਆ ਸਾਡੇ ਲਈ। ਸੋ ਉਹਨਾਂ ਨੂੰ ਫੜਨ ਵਿੱਚ ਸਾਡੀ ਮਦਦ ਕੀਤੀ ਜਾਵੇ ਤੇ ਆਪਣੇ ਆਪ ਨੂੰ ਇਹਨਾਂ ਤੋਂ ਸੇਫ ਰੱਖਣ ਦਾ ਇਹੀ ਆ ਇੱਕ ਤਰੀਕਾ ਆ ਕਿ ਅਗਰ ਕੋਈ ਇਦਾਂ ਦਾ ਵਿਅਕਤੀ ਤੁਹਾਡੇ ਵੱਲੋਂ ਆਉਂਦਾ ਹੈ, ਕਿਸੇ ਲੇਡੀਜ਼ ਵੱਲੋਂ ਸਪੈਸ਼ਲੀ, ਜਿਹਨੇ ਗੋਲਡ ਪਾਇਆ ਜਾਂ ਕੋਈ ਫੋਨ ਹੱਥ ਵਿੱਚ ਫੜਿਆ ਆ, ਤੇ ਉਹ ਪਹਿਲੇ ਇਹਨਾਂ ਤੋਂ ਸਾਵਧਾਨ ਹੋ ਜਾਓ। ਇਹ ਸਿਰਫ ਤੁਹਾਨੂੰ ਟਾਰਗੇਟ ਕਰਨ ਲਈ ਆ ਰਹੇ ਨੇ ਤੁਹਾਡੇ ਵੱਲੋਂ, ਸੋ ਇਹਨਾਂ ਚੀਜ਼ਾਂ ਤੋਂ ਸਾਵਧਾਨ ਰਹੋ। ਤੇ ਦੂਜਾ ਇਹ ਆ ਵੀ ਜਿਹੜੇ ਬਾਈਕ ਬਿਨਾਂ ਨੰਬਰ ਪਲੇਟ ਤੋਂ ਚੱਲਦੇ ਨੇ ਜਾਂ ਨੰਬਰ ਪਲੇਟ ਖੁਰਦ-ਬੁਰਦ ਕੀਤੀ ਉਹ ਸਾਨੂੰ ਨਜ਼ਰ ਆ ਜਾਂਦੀ ਪਿੱਛੇ, ਜਿੱਥੇ ਨੰਬਰ ਪ੍ਰੋਪਰਲੀ ਨਹੀਂ ਪੜਿਆ ਜਾਂਦਾ, ਉਹਨਾਂ ਤੋਂ ਵੀ ਸਾਵਧਾਨ ਰਹੋ। ਉਹਨਾਂ ਉੱਪਰ ਜਿਹੜੇ ਨਵੇਂ ਯੰਗ ਮੁੰਡੇ ਆ, ਜਿਹੜੇ ਕੋਈ ਨਸ਼ੇ ਦਾ ਆਦੀ ਆ ਜਾਂ ਕੋਈ ਹੋਰ ਆ, ਉਹ ਵੀ ਗਲਤ ਹਰਕਤਾਂ ਇਹਦੇ ਤੇ ਸਨੈਚਿੰਗ ਕਰਦੇ ਨੇ ਜਾਂ ਚੋਰੀ ਕਰਦੇ ਨੇ। ਇਹਨਾਂ ਸਾਰਿਆਂ ਤੋਂ ਸਾਵਧਾਨ ਰਹਿ ਕੇ ਪੁਲਿਸ ਨੂੰ ਸੂਚਿਤ ਕਰੋ ਤਾਂ ਕਿ ਅਸੀਂ ਆਪਣੇ ਸ਼ਹਿਰ ਨੂੰ ਇਹਨਾਂ ਚੋਰੀ ਦੀਆਂ ਵਾਰਦਾਤਾਂ ਤੇ ਸਨੈਚਿੰਗ ਦੀਆਂ ਵਾਰਦਾਤਾਂ ਤੋਂ ਸੇਫ ਕਰ ਸਕੀਏ। ਧੰਨਵਾਦ ਜੀ।